ਫਗਵਾੜਾ ਨਜ਼ਦੀਕ ਪਿੰਡ ਵਾਹਦ ਅਤੇ ਨਾਲ ਲੱਗਦੇ ਹੋਰਨਾਂ ਪਿੰਡਾਂ ਦੇ ਕਿਸਾਨਾਂ ਦਾ ਇੱਕ ਵਫਦ ਆਪ ਦੇ ਹਲਕਾ ਫਗਵਾੜਾ ਤੋਂ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੂੰ ਮਿਲਿਆ ਸੀ, ਜਿਸ ਤੋਂ ਬਾਅਦ ਸਰਦਾਰ ਮਾਨ ਵੱਲੋਂ ਉਕਤ ਇਲਾਕੇ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਪਿੰਡ ਵਾਸੀਆਂ ਨੇ ਸਰਦਾਰ ਮਾਨ ਨੂੰ ਦੱਸਿਆ ਕਿ ਬਿਸਤ ਦੁਆਬਾ ਨਹਿਰ ਵਿੱਚ ਪਾੜ ਪਾ ਕੇ ਸਾਰਾ ਪਾਣੀ ਚੋਅ ਵਿੱਚ ਛੱਡਿਆ ਜਾ ਰਿਹਾ ਹੈ, ਜਿਸ ਨਾਲ ਬਰਸਾਤੀ ਦਿਨਾਂ ਵਿੱਚ ਫਗਵਾੜਾ ਹਲਕੇ ਨਾਲ ਪੈਂਦੇ ਪਿੰਡ ਬਾਧਾਂ, ਚਾੜਾ, ਬ੍ਰਹਮਪੁਰਾ ਆਦਿ ਪਿੰਡ ਬਰਸਾਤੀ ਮਾਰ ਦੇ ਹੇਠ ਆ ਜਾਣਗੇ, ਜਿਸ ਨਾਲ ਸਾਰੀ ਫਸਲ ਵੀ ਬਰਬਾਦ ਹੋ ਜਾਵੇਗੀ। ਉਹਨਾਂ ਮੰਗ ਕੀਤੀ ਕਿ ਇਸ ਮਸਲੇ ਦਾ ਉਚਿਤ ਹੱਲ ਕੀਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਨਹਿਰ ਆ ਜੀ, ਬਿਸਤ ਦੁਆਬ ਨਹਿਰ ਆ। ਇਹਦਾ ਪਾਣੀ ਨਹਿਰੀ ਮਹਿਕਮਾ ਜਿਹੜਾ ਆ ਇਹ ਚੋਅ ਦੇ ਵਿੱਚ, ਜਿਹੜਾ ਰਾਜਨੀ ਦੇ ਵਿੱਚ ਚੋਅ ਦੇ ਵਿੱਚ ਪਾਉਣਾ ਚਾਹੁੰਦੇ ਸੀਗੇ ਜੀ। ਇਹ ਸਾਡੇ ਸਾਰੇ ਇਲਾਕੇ ਦੇ ਬੰਦੇ ਇਕੱਠੇ ਹੋਏ ਹੋਏ ਆ ਜੀ। ਇਹ ਜਿਹੜਾ ਪਾਣੀ ਆ ਇਹ ਨਹਿਰ ਦੇ ਲੈਵਲ ਤੋਂ ਤਿੰਨ ਫੁੱਟ ਡੂੰਘਾ ਤੇ ਚੌਦਾਂ ਫੁੱਟ ਚੌੜਾ ਪਾੜ ਪਾਉਣ ਲੱਗੇ ਸੀ। ਅਸੀਂ ਪਿੰਡਾਂ ਵੱਲੋਂ ਲਿਖਤੀ ਰੂਪ 'ਚ ਦਿੱਤਾ ਸੀਗਾ ਵੀ ਜਿਹੜਾ ਜੇ ਰੀਚਾਰਜ ਸਿਸਟਮ ਵਾਸਤੇ ਕਰਨਾ ਕਿ ਪਾਈਪ ਲਾ ਦਿਓ, ਕੋਈ ਦੋ ਕੁ ਫੁੱਟ ਦਾ ਪਾਈਪ ਲਾ ਦਿਓ ਜਿਹੜਾ ਸਾਰਾ ਸਾਲ ਚੱਲਦਾ ਰਹੇ। ਪਰ ਮਹਿਕਮੇ ਵਾਲੇ ਕਹਿੰਦੇ ਜੀ ਸਾਡੇ ਕੋਲ ਵਾਧੂ ਪਾਣੀ ਨਹੀਂ ਹੈਗਾ ਤੇ ਸਾਡਾ ਸੀਜ਼ਨ 'ਚ ਪੂਰਾ ਹੀ ਨਹੀਂ ਹੁੰਦਾ ਹੈਗਾ, ਪਰ ਜਦੋਂ ਵਾਧੂ ਹੋਊਗਾ ਉਸ ਲਈ ਛੱਡਾਂਗੇ। ਇਸ ਕਰਕੇ ਅਸੀਂ ਸਾਰਿਆਂ ਨੇ ਪਹਿਲਾਂ ਲਿਖਤੀ ਤੌਰ ਤੇ ਵਿਰੋਧ ਕੀਤਾ ਸੀਗਾ ਤੇ ਉਹਦਾ ਨਹੀਂ ਮੰਨੇ ਹੈਗੇ, ਤੇ ਫਿਰ ਅਸੀਂ ਇਕੱਠੇ ਹੋ ਕੇ ਮ- ਆਪਣੇ ਇਲਾਕੇ ਦੇ ਵਿੱਚ ਵੀ ਸੰਬੰਧਿਤ ਅਸੀਂ ਨੁਮਾਇੰਦਿਆਂ ਕੋਲ ਗਏ ਸੀ। ਸਾਡਾ ਮਸਲੇ ਦਾ ਹੱਲ ਨਹੀਂ ਹੋਇਆ, ਫਿਰ ਮਾਨ ਸਾਹਿਬ ਨੂੰ ਮਿਲੇ ਸੀਗੇ ਜੀ। ਇਹਨਾਂ ਦੀ ਮਿਹਰਬਾਨੀ ਦੇ ਨਾਲ ਤੇ ਸਾਡਾ ਇਹ ਮਸਲਾ ਜਿਹੜਾ ਹੱਲ ਹੋ ਗਿਆ ਜੀ, ਹੁਣ ਬੰਦ ਹੋ ਗਿਆ ਕੰਮ ਤੇ ਅਸੀਂ ਬਹੁਤ ਧੰਨਵਾਦੀ ਹਾਂ ਸਾਰੇ ਇਲਾਕੇ ਵਾਲੇ, ਜਾਣੀ ਕਿ ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ ਵੀ ਇਹਨਾਂ ਦੀ ਬਦੌਲਤ ਵੀ ਸਾਡਾ ਨੁਕਸਾਨ ਹੁਣ ਬਚ ਗਿਆ।
ਤੇ ਬਹੁਤ ਧੰਨਵਾਦੀ ਹਾਂ ਸਾਡੇ ਸਾਰੇ ਇਲਾਕੇ ਵਾਲੇ ਇਸ ਕਰਕੇ। ਹਾਂਜੀ।
ਇਹ ਮਾਨ ਸਾਹਿਬ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ, ਜਿਹਨੇ ਸਾਡਾ ਇਹ ਮਸਲਾ ਹੱਲ ਕਰਾਇਆ। ਇਹ ਤਾਂ ਮਹਿਕਮੇ ਵਾਲਿਆਂ ਕੋਲ ਅਸੀਂ ਲਿਖਤੀ ਰੂਪ ਚ ਵੀ, ਜਿੱਦਾਂ ਸੰਜੀਵ ਨੇ ਦੱਸਿਆ, ਸਾਰੇ ਅਸੀਂ ਦੇ ਹਟੇ ਹਾਂ, ਪਰ ਉਹਨੇ ਮੰਨਿਆ ਨਹੀਂ ਗੱਲ। ਇਹ ਰੀਚਾਰਜ ਕਹਿੰਦੇ ਆ ਜੀ, ਰੀਚਾਰਜ ਲਈ ਚੌਦਾਂ ਫੁੱਟ ਗੇਟ ਲਾਉਣ ਲੱਗੇ ਸੀ ਵੀਹ ਫੁੱਟ ਡੂੰਘਾ। ਸਾਡਾ ਏਰੀਆ ਤਾਂ ਪਹਿਲਾਂ ਹੀ ਪਾਣੀ ਦੀ ਮਾਰ 'ਚ ਬਹੁਤ ਆ, ਉਧਰੋਂ ਅਸੀਂ ਡੁੱਬੇ ਹੋਣੇ ਤਾਂ ਉਧਰੋਂ ਨਹੀਂ ਗੇਟ ਚੱਕ ਦੇਣੇ, ਇੱਥੇ ਕਿਵੇਂ ਬੰਦ ਕਰਾਉਣਾ ਸੀਗਾ ਜੀ। ਤੇ ਇਹ ਇਹਨਾਂ ਦਾ ਧੰਨਵਾਦ ਕਰਦੇ ਹਾਂ, ਸਾਡਾ ਮਸਲਾ ਹੱਲ ਹੋ ਗਿਆ ਜੀ ਤੇ ਇਹ ਬੰਦ ਹੋ ਗਿਆ। ਬਹੁਤ ਧੰਨਵਾਦ।
ਉਧਰ ਸਰਦਾਰ ਮਾਨ ਨੇ ਮੌਕੇ ਤੇ ਹੀ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਸ ਕੰਮ ਨੂੰ ਬੰਦ ਕਰਵਾਇਆ। ਸਰਦਾਰ ਮਾਨ ਨੇ ਕਿਹਾ ਕਿ ਕਿਸੇ ਵੀ ਕਿਸਾਨ ਜਾਂ ਪਿੰਡ ਵਾਸੀਆਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ।
ਪਿਛਲੇ ਸਮੇਂ ਦੇ ਵਿੱਚ ਅਹ, ਖਾਸ ਕਰਕੇ ਸਾਨੂੰ ਕਾਫੀ ਪ੍ਰੋਬਲਮ ਆਈ ਸੀ ਫਗਵਾੜੇ ਪਾਂਚੇ ਦੇ ਲਾਗੇ ਇਸ ਤਰ੍ਹਾਂ ਹੀ ਸਿਸਟਮ ਉਹਨਾਂ ਬਣਾਇਆ ਸੀ ਪਾਣੀ ਤੋੜਨ ਦਾ ਡਿਊਰਿੰਗ ਫਲੱਡ, ਕਿਉਂਕਿ ਜਲੰਧਰ ਏਰੀਏ, ਛੱਪ ਏਰੀਏ ਦੇ ਵਿੱਚ ਪਾਣੀ ਜਿਹੜਾ ਸੀ ਉਧਰ ਕਾਫੀ ਆਇਆ ਸੀ। ਅਹ, ਮੇਰੇ ਖਿਆਲ ਉਸ ਵਿੱਚ ਸੀਐਮ ਵੀ ਗਏ ਸੀ ਉੱਥੇ, ਸਰਪੰਚ ਸਿੰਘ ਮਾਨ ਮੈਨੂੰ ਯਾਦ। ਨੋ ਡਾਊਟ ਕਿ ਉੱਥੇ ਨੁਕਸਾਨ ਹੋਇਆ, ਪਰ ਮੈਂ ਇਹ ਚਾਹੁੰਦਾ ਸੀ ਜਦੋਂ ਇਹਨਾਂ ਲਿੰਕ ਕੀਤਾ ਮਹਿਕਮੇ ਨੇ ਕਿ ਮੈਂ ਚਾਹੁੰਦਾ ਸੀ ਵੀ ਜਿਹੜੇ ਗਰੀਬ ਕਿਸਾਨ ਆ ਆਲੇ ਦੁਆਲੇ ਪਿੰਡ, ਜਿਹੜੇ ਮੇਰੇ ਵੀਹ ਪੱਚੀ ਪਿੰਡ ਹੈਗੇ ਜਿਨ੍ਹਾਂ 'ਚ ਕੋਈ ਪਾਣੀ ਨੂੰ ਅੱਗੇ ਜਾਣ ਲਈ ਪ੍ਰੋਪਰ ਚੈਨਲ ਨਹੀਂ ਮਿਲਦਾ, ਉਹ ਮਿਲਣਾ ਸੀ ਆਪਣੇ ਰਾਵਲਪਿੰਡੀ। ਰਾਵਲਪਿੰਡੀ ਤੋਂ ਅੱਗੇ ਪਿੱਛੇ ਜਿੰਨੇ ਹੈਗੇ ਆ ਉਹ ਜਦੋਂ ਪਾਣੀ ਐਕਸਪੈਂਡ ਕਰਦਾ ਉਹ ਸਾਰਾ ਪਾਣੀ ਸਾਡਾ ਖੇਤਾਂ ਦੇ ਵਿੱਚ ਜਾਵੇ ਤੇ ਸਾਡਾ ਹਰ ਸਾਲ ਤਕਰੀਬਨ ਤਕਰੀਬਨ ਨੁਕਸਾਨ ਹੁੰਦਾ ਇਸ ਤਰ੍ਹਾਂ ਦੀ ਪ੍ਰਪੋਜ਼ਲ ਦੇ ਨਾਲ।
ਇਸ ਕਰਕੇ ਇਹ ਜਿਹੜੀ ਪੰਜੌੜੇ ਵਾਲੀ ਸੀ ਗੱਲ, ਇਹ ਮੇਰੇ ਨਾਲ ਅਟੈਚ ਸੀ। ਪੰਜੌੜੇ ਵਾਲੇ ਤੇ ਬਾਅਦ ਚ ਇਹ ਮੇਰੇ ਨਾਲ ਮੇਰੇ ਪਿੰਡਾਂ ਵਾਲੇ ਬੰਦੇ ਲੋਕ ਜਿਹੜੇ ਸਾਨੂੰ ਦੱਸਿਓ ਕਿ ਪਿਛਲੀ ਵਾਰੀ ਉਹਨਾਂ ਨੇ ਦੋ ਤਿੰਨ ਸਾਲ ਟਰਾਈ ਕੀਤੀ ਸੀ। ਆਪ ਜਿੱਥੇ ਮੈਂ ਹੁਣ ਅੱਜ ਖੜਾ ਹਾਂ, ਪੰਜੌੜੇ ਆਇਆ ਸੀ ਮੈਂ, ਸਿਰਫ ਸਾਰੀ ਵਾਪਸੀ ਦੀ ਸਿਚੁਏਸ਼ਨ ਇਹ ਕਿਸ ਤਰ੍ਹਾਂ ਦੀ ਹੈਗੀ, ਤਾਂ ਕਿ ਮੈਨੂੰ ਆਪ ਸੈਟੀਸਫਾਈ ਹੋ ਜਾਣ। ਠੀਕ ਹੈ, ਡਿਪਾਰਟਮੈਂਟ ਦਾ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੀ ਗੱਲ ਨੂੰ ਸਮਝਦੇ ਹੋਇਆਂ ਜਾਂ ਜ਼ਿਮੀਂਦਾਰਾਂ ਦੀ ਮਜਬੂਰੀ ਨੂੰ ਸਮਝਦੇ ਹੋਇਆਂ ਸਾਡਾ ਸਾਥ ਦਿੱਤਾ। ਇਹਦਾ ਕੋਈ ਪੱਕਾ ਹੱਲ ਜਿਹੜਾ ਉਹਨਾਂ ਨੂੰ ਕਰ ਲੈਣ, ਇਸ ਤਰ੍ਹਾਂ ਉਹਨਾਂ ਨੇ ਪਾਈਪ ਸਿਸਟਮ ਦੱਸਿਆ, ਜਾਂ ਹੁਣ ਉਹ ਇੱਕ ਤੇ ਬਰਸਾਤ ਦਾ ਪਾਣੀ ਹੈ, ਦੂਜਾ ਇਹ ਚੋਚ ਪਾਣੀ ਆ ਰਿਹਾ, ਤੀਜਾ ਨਹਿਰ ਪਾਣੀ ਉਹ ਫੁੱਲ ਜਾਂਦੀ ਹੈ। ਮੈਂ ਅੱਖੀ ਦੇਖੀ ਆ ਕੇ ਪਾਣੀ ਵਿੱਚ, ਤੇ ਤੁਸੀਂ ਐਕਸਟਰਾ ਉਹ ਤੋਂ ਹੋਰ ਪਾਣੀ ਇੱਧਰੋਂ ਛੱਡੋਗੇ ਤਾਂ ਉਹ ਸਾਡੇ ਲਈ ਫਸਲਾਂ ਬਿਲਕੁਲ ਸੰਭਾਲਣੀਆਂ ਗਰੀਬਾਂ ਵਾਲੀ ਗੱਲ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤੋ ਇਸਾ ਇਸ ਤਰ੍ਹਾਂ ਦਾ ਹੱਲ ਨਾ ਕਰੀਏ, ਅਸੀਂ ਪ੍ਰੋਪਰ ਹੱਲ ਉਹ ਕਰੀਏ ਜਿੱਥੇ ਸਾਡਾ ਪ੍ਰੋਪਰ ਨਿਕਾਸ ਜਾਂ ਜਿ- ਜਿੱਥੇ ਜਿਹੜਾ ਪਾਣੀ ਅੱਗੇ ਪਿੰਡ ਜਿਹੜੇ ਆ, ਅਹ ਜਿਹੜਾ ਉਹਨਾਂ ਦਾ ਚੈਨਲ ਬਣਿਆ ਜਾਂ ਕੋਈ ਨਹੀਂ ਜਾਂ ਡਰੇਨ ਹੈਗੀ, ਉਹ 'ਚ ਪਾਣੀ ਸਮਾ ਸਕੇ। ਇਹ ਨਾ ਕਰੀਏ ਆਪਣੀ ਮਨ ਮਰਜ਼ੀ ਨਾਲ ਜਿੱਥੇ ਕੋਈ ਪ੍ਰੈਸ਼ਰ ਬਿਲਟ ਹੋ ਗਿਆ। ਤੇ ਮੈਂ ਜ਼ਿਮੀਂਦਾਰਾਂ ਨੂੰ ਨੋਟ ਆਪਣੇ ਤੇ ਨਹੀਂ ਕੋਈ ਭਰੋਸਾ ਦੇ ਕੇ ਤੇ ਮੈਂ ਕਰ ਸਕਦਾ, ਜਦੋਂ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਮਿਲੇ। ਇਸ ਕਰਕੇ ਐਕਸਪੀਰੀਅੰਸ ਦੇ ਤੌਰ ਤੇ ਮੈਂ ਉਹ ਡਿਪਾਰਟਮੈਂਟ ਨੂੰ ਗੱਲ ਕਰਕੇ ਕਨਵਿੰਸ ਕੀਤਾ ਉਹਨਾਂ ਨੂੰ ਕਿ ਜੋ ਸਾਡੇ ਹੋਇਆ ਉਹ ਅੱਗੇ ਨਾ ਵਾਪਰੇ। ਗਾਂਹ ਮੇਰਾ ਮੇਰਾ ਤਾਂ ਜਮਾਂ ਹੀ ਨੁਕਸਾਨ ਹੈਗਾ, ਕਿਉਂ ਮੇਰੀ ਕੰਸਟੀਚੁਐਂਸੀ ਤਾਂ ਫਿਰ ਅੱਗੇ ਚੇੜੂ ਪੁਲ ਤੱਕ ਜਿੱਥੇ ਲਾਈਨ ਹੈਗੀ ਹੈ ਜਾਂ ਉੱਥੇ ਨੈਸ਼ਨਲ ਹਾਈਵੇ ਉੱਥੇ ਜਾ ਜਾਂਦੀ ਹੈ, ਤੇ ਇਸ ਕਰਕੇ ਉਹ ਸਾਰਾ ਸਫਰ ਕਰਦਾ ਹੈ।